ਇੱਕ ਫਕੀਰ ਜੰਗਲ ਦੇ ਵਿੱਚ ਤਪ ਕਰਿਆ ਕਰਦਾ ਸੀ। ਬੜੇ ਸਾਲ ਬੀਤ ਗਏ ਉਹਨੂੰ ਤਪ ਕਰਦਿਆਂ ਨੂੰ, ਪਰ ਹੱਥ ਕੁਝ ਵੀ ਪ੍ਰਾਪਤੀ ਨਹੀਂ ਹੋਈ ਉਹਦੇ। ਕੰਦ ਮੂਲ ਖਾ ਕੇ ਜੰਗਲ ਦੇ ਵਿੱਚ ਗੁਜ਼ਾਰਾ ਕਰਦਾ ਸੀ, ਪਰ ਉਹਨੂੰ ਕੁਝ ਪ੍ਰਾਪਤੀ ਨਹੀਂ ਹੋਈ। ਜੰਗਲ ਦੇ ਵਿੱਚ ਬੈਠਾ ਉਹ ਇੱਕ ਸਿਲਾ ਦੇ ਉੱਪਰ, ਪੱਥਰ ਪੱਥਰ ਦੀ ਸਿਲਾ ਦੇ ਉੱਪਰ ਬੈਠ ਕੇ ਉਹ ਬੰਦਗੀ ਕਰਿਆ ਕਰਦਾ ਸੀ। ਉੱਥੇ ਹੀ ਇੱਕ ਬੱਕਰੀਆਂ ਚਰਾਉਣ ਵਾਲਾ ਮਨੁੱਖ ਹਰ ਰੋਜ਼ ਆਉਂਦਾ ਸੀ। ਉਹਨੇ ਜਦੋਂ ਇਹਨਾਂ ਸੰਤਾਂ ਨੂੰ ਦੇਖਿਆ ਨਾ, ਤੇ ਸੰਤਾਂ ਵੱਲ ਦੇਖ ਕੇ ਉਹਦੇ ਅੰਦਰ ਬੰਦਗੀ ਕਰਨ ਦਾ ਸ਼ੌਂਕ ਉੱਠ ਗਿਆ ਕਿ ਮੈਂ ਵੀ ਬੰਦਗੀ ਕਰਾਂਗਾ। ਹੁਣ ਜਿਹੜਾ ਉਹ ਸੰਤ ਸੀ, ਸੰਤ ਕਹਿ ਨਹੀਂ ਸਕਦੇ ਉਹਨੂੰ, ਜਿਹਦੇ ਅੰਦਰ ਹੰਕਾਰ ਹੋਵੇ ਉਹ ਕਾਹਦਾ ਸੰਤ ਹੈ। ਜਿਹੜਾ ਉਹ ਮਨੁੱਖ ਸੀ ਨਾ ਸਿਲਾ ਤੇ ਬੈਠ ਕੇ, ਜਿਹਨੂੰ ਸਾਲਾਂ ਹੀ ਸਾਲ ਹੋ ਗਏ ਬੰਦਗੀ ਕਰਦਿਆਂ ਨੂੰ, ਉਹ ਪਤਾ ਕੀ ਕਹਿੰਦਾ ਸੀ? ਉਹ ਕਹਿੰਦਾ ਕਿ ਪਰਮੇਸ਼ਰ, ਜਦੋਂ ਮੈਂ ਤੇਰੇ ਕੋਲ ਆਵਾਂ ਨਿਆਂ ਕਰੀਂ, ਮੈਨੂੰ ਨਿਆਂ ਚਾਹੀਦਾ ਹੈ। ਨਿਆਂ ਤੋਂ ਭਾਵ ਇਹ ਹੈ ਕਿ ਪੁੰਨੀਆਂ ਨੂੰ ਪੁੰਨ ਦੇਈਂ, ਜਿਨ੍ਹਾਂ ਨੇ ਸੰਸਾਰ ਤੇ ਪੁੰਨ ਕਮਾਏ ਉਹਨਾਂ ਨੂੰ ਪੁੰਨ ਦੇਈਂ, ਜਿਨ੍ਹਾਂ ਨੇ ਪਾਪ ਕਰਮ ਕਮਾਏ ਉਹਨਾਂ ਨੂੰ ਪਾਪ ਕਰਮ ਦੀ ਸਜ਼ਾ ਦੇਈਂ। ਉਹਨੂੰ ਹੰਕਾਰ ਇਹ ਸੀ ਕਿ ਮੈਂ ਤੇ ਪੁੰਨ ਹੀ ਕਰਮ ਕੀਤੇ ਆ, ਜਦੋਂ ਦਾ ਵੀ ਇਹ ਸੰਸਾਰ ਤੇ ਆ ਪੁੰਨ ਕਰ ਰਿਹਾ ਹਾਂ, ਨਾਮ ਜਪਦਾ ਹਾਂ, ਮੈਨੂੰ ਤੇ ਪੁੰਨਾਂ ਦਾ ਫਲ ਹੀ ਮਿਲੇਗਾ, ਤੇ ਜਿਹੜੇ ਪਾਪ ਕਰਦੇ ਨੇ ਉਹਨਾਂ ਨੂੰ ਪਾਪ ਕਰਮ ਮਿਲੇ। ਹੁੰਦਾ ਹੈ ਨਾ ਕਿ ਸਾਡੇ ਘਰ ਗੁਰੂ ਸਾਹਿਬ ਆ ਜਾਣ, ਗੁਆਂਢੀਆਂ ਦੇ ਨਾ ਆਉਣ। ਜਦੋਂ ਕਿਸੇ ਮਹਾਂਪੁਰਖ ਨੂੰ ਲਿਆਉਣਾ ਹੁੰਦਾ ਹੈ ਨਾ ਘਰ ਦੇ ਵਿੱਚ, ਬੜੇ ਪ੍ਰਕਾਰ ਦੇ ਲੋਕ ਹੁੰਦੇ ਨੇ ਸੰਸਾਰ ਤੇ। ਕੁਝ ਇੱਦਾਂ ਦੇ ਹੁੰਦੇ ਨੇ ਕਿ ਆਸੇ-ਪਾਸੇ ਪਤਾ ਵੀ ਨਹੀਂ ਲੱਗਣ ਦਿੰਦੇ ਕਿ ਕੋਈ ਗੁਰੂ ਦਾ ਪਿਆਰਾ ਸਾਧੂ ਜਨ ਆਇਆ ਹੈ, ਕਿ ਅਸੀਂ ਵੀ ਦਰਸ਼ਨ ਦਿਦਾਰੇ ਕਰ ਲਈਏ, ਹੋਰ ਵੀ ਕਰ ਲੈਣ। ਨਹੀਂ, ਸਾਨੂੰ ਹੋ ਜਾਣ, ਸਾਡਾ ਭਲਾ ਹੋ ਜਾਏ, ਗੁਆਂਢੀਆਂ ਨੂੰ ਪਤਾ ਵੀ ਨਾ ਲੱਗੇ ਕਿ ਇਹਨਾਂ ਦੇ ਘਰੇ ਕੋਈ ਮਹਾਂਪੁਰਖ ਆਇਆ ਹੈ। ਐਦਾਂ ਦੀ ਬਿਰਤੀ ਰੱਖਦੇ ਨੇ ਲੋਕ। ਇਸੇ ਤਰ੍ਹਾਂ ਹੀ ਉਹਦਾ ਉਹਦੀ ਵੀ ਬਿਰਤੀ ਸੀ ਕਿ ਮੈਂ ਜੇ ਪੁੰਨ ਕਰਮ ਕੀਤੇ ਤੇ ਮੈਨੂੰ ਪੁੰਨਾਂ ਦਾ ਫਲ ਮਿਲੇ, ਹੋਰ ਜਿਹੜੇ ਪਾਪ ਕਰਦੇ ਨੇ ਉਹਨਾਂ ਨੂੰ ਪਾਪ ਦੀ ਸਜ਼ਾ ਮਿਲੇ। ਪਾਪ ਦੀ ਸਜ਼ਾ ਤੇ ਪੁੰਨਾਂ ਦੇ ਫਲ ਦੇ ਨਾਲ ਪਤਾ ਕੀ ਹੁੰਦਾ ਹੈ? ਜੇ ਤੁਸੀਂ ਸੰਸਾਰ ਤੇ ਪੁੰਨ ਹੀ ਕਮਾਈ ਜਾਓਗੇ ਤੇ ਇਸ ਸੰਸਾਰ ਤੋਂ ਜਦੋਂ ਜਾਓਗੇ ਤੇ ਉਹਨਾਂ ਪੁੰਨ ਦਾ ਪੁੰਨਾਂ ਦਾ ਪੁੰਨਾਂ ਦੇ ਫਲ ਦਾ ਸਦਕਾ ਸਾਨੂੰ ਦੇਵੀ ਦੇਵਤਿਆਂ ਦੀ ਦੇਹੀ ਪ੍ਰਾਪਤ ਹੋ ਜਾਵੇਗੀ, ਮੁਕਤੀ ਨਹੀਂ ਮਿਲੇਗੀ, ਦੇਵੀ ਤੇ ਦੇਵਤਿਆਂ ਦੀ ਦੇਹੀ ਮਿਲ ਜਾਵੇਗੀ।
ਜੇ ਪੁੰਨ ਤੇ ਪਾਪ ਦਾ ਮਿਸ਼ਰਣ ਹੋਵੇ, ਦੋਵੇਂ ਚੀਜ਼ਾਂ ਕੀਤੀਆਂ ਹੋਣ, ਤੇ ਫਿਰ ਤੋਂ ਮਨੁੱਖਾ ਦੇਹੀ ਸਾਨੂੰ ਪ੍ਰਾਪਤ ਹੋ ਜਾਵੇਗੀ ਕਿ ਫਿਰ ਪਰਮੇਸ਼ਰ ਨੇ ਮਨੁੱਖਾ ਦੇਹੀ ਦੇ ਦੇਣੀ ਹੈ ਕਿ ਫਿਰ ਭਗਤੀ ਕਰ। ਜੇ ਪਾਪ ਕੀਤੇ ਹੋਣਗੇ ਤੇ ਫਿਰ ਪਾਪਾਂ ਦੀ ਸਜ਼ਾ ਮਿਲੇਗੀ, ਪੁੰਨਾਂ ਦੇ ਨਾਲ ਮੁਕਤੀ ਨਹੀਂ ਮਿਲਦੀ। ਪਰ ਉਹਨੂੰ ਵਹਿਮ ਸੀ ਕਿ ਮੈਂ ਪੁੰਨ ਕਰਮ ਕੀਤੇ, ਚੰਗੇ ਕੀਤੇ ਆ ਤੇ ਮੈਨੂੰ ਮੁਕਤੀ ਮਿਲ ਜਾਵੇਗੀ। ਤੇ ਜਿਹੜਾ ਬੱਕਰੀਆਂ ਚਰਾਉਣ ਵਾਲਾ ਆਉਂਦਾ ਸੀ ਨਾ, ਉਹ ਪਤਾ ਕੀ ਕਹਿੰਦਾ ਸੀ? ਉਹ ਕਹਿੰਦਾ, ਹੇ ਵਾਹਿਗੁਰੂ ਪਰਮੇਸ਼ਰ, ਮਿਹਰ ਕਰਨ ਵਾਲੇ ਮਿਹਰਬਾਨ, ਕਿਰਪਾ ਕਰੀ ਮੈਂ ਤੇਰੇ ਆਗਿਆ ਦੇ ਵਿੱਚ ਨਹੀਂ ਰਹਿ ਪਾਉਂਦਾ, ਸੰਸਾਰ ਤੇ ਗਲਤੀਆਂ ਭੁੱਲਾਂ ਕਰਦਾ ਹਾਂ, ਪਾਪ ਕਰਮ ਕਮਾਉਂਦਾ ਹਾਂ, ਮੇਰੇ ਤੇ ਰਹਿਮਤ ਕਰਿਓ, ਇਹਨਾਂ ਪਾਪ ਕਰਮਾਂ ਤੋਂ ਬਚਾ ਲਿਓ। ਆਪ ਜੀ ਰਹਿਮਤ ਕਰਕੇ ਸਾਡੇ ਔਗਣਾਂ ਨੂੰ ਨਾ ਚਿਤਾਰਿਓ। ਲੇਖੇ ਕਿਤੇ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਮਹਾਰਾਜ ਜੀ ਲੇਖੇ ਵਿੱਚ ਨਾ ਪਾਇਓ, ਆਪਣੀ ਮਿਹਰ ਦਾ ਹੱਥ ਰੱਖ ਦਿਓ ਸਾਡੇ ਤੇ। ਸਮਾਂ ਬੀਤਿਆ, ਉਹ ਮਹਾਂਪੁਰਖ ਤੇ ਬੱਕਰੀਆਂ ਚਰਾਉਣ ਵਾਲਾ ਜਿਹੜਾ ਸਿੰਘ ਸੀ, ਦੋਨਾਂ ਨੇ ਇਕੱਠਿਆਂ ਹੀ ਸਰੀਰ ਨੂੰ ਤਿਆਗ ਦਿੱਤਾ, ਛੱਡ ਦਿੱਤਾ। ਸਰੀਰ ਤਿਆਗਿਆ, ਸੰਸਾਰ ਤੋਂ ਰੁਖਸਤ ਹੋਏ। ਜਦੋਂ ਗਏ ਪਰਮੇਸ਼ਰ ਦੀ ਦਰਗਾਹ ਵਿੱਚ, ਫਕੀਰ ਨੂੰ ਪੁੱਛਿਆ ਕਿ ਕੀ ਮੰਗਦਾ ਹੈ, ਕੀ ਚਾਹੀਦਾ ਹੈ? ਉਹਨੇ ਕਿਹਾ, ਜੀ ਨਿਆਂ ਚਾਹੀਦਾ ਹੈ ਮੈਨੂੰ, ਨਿਆਂ ਕਰੋ। ਜਦੋਂ ਇੰਨੀ ਗੱਲ ਉਸਨੇ ਕਹੀ ਨਾ ਕਿ ਮੈਨੂੰ ਨਿਆਂ ਚਾਹੀਦਾ ਹੈ, ਪੱਥਰ ਦੇ ਵਿੱਚ ਵੀ ਜਾਨ ਹੁੰਦੀ ਹੈ, ਉਹ ਵੀ ਇੱਕ ਜੂਨ ਹੈ। ਉਹਨੇ ਸਮੇਂ ਦੇ ਵਿੱਚ ਜਿਹੜੀ ਸਿਲਾ ਦੇ ਜਿਹੜੇ ਪੱਥਰ ਦੇ ਉੱਤੇ ਬੈਠ ਕੇ ਉਹਨੇ ਬਾਰਾਂ ਸਾਲ ਭਗਤੀ ਕੀਤੀ ਸੀ, ਉਹ ਪੱਥਰ ਆ ਕੇ ਮੌਜੂਦ ਹੋ ਗਿਆ। ਪੱਥਰ ਦੀ ਜੂਨ ਵਾਲਾ ਜਿਹੜਾ ਆਤਮਾ ਸੀ ਨਾ, ਉਹ ਆ ਗਈ। ਕਹਿਣ ਲੱਗੀ, ਜੀ ਇਹਨੇ ਮੇਰੇ ਉੱਤੇ ਬੈਠ ਕੇ, ਮੇਰੇ ਸਿਰ ਤੇ ਬੈਠ ਕੇ ਬਾਰਾਂ ਸਾਲ ਬੰਦਗੀ ਕੀਤੀ ਹੈ ਤੇ ਇਹ ਇਹ ਨਿਆਂ ਮੰਗ ਮੰਗ ਰਿਹਾ ਹੈ। ਤੇ ਫਿਰ ਨਿਆਂ ਤੇ ਇਹੀ ਹੋਵੇਗਾ ਕਿ ਜੇ ਇਹਨੇ ਬਾਰਾਂ ਸਾਲ ਬਹਿ ਕੇ ਮੇਰੇ ਸਿਰ ਤੇ ਬੰਦਗੀ ਕੀਤੀ ਹੈ, ਹੁਣ ਇਹ ਹੇਠਾਂ ਬਵੇ ਤੇ ਮੈਂ ਇਹਦੇ ਉੱਤੇ ਬਾਰਾਂ ਸਾਲ ਬਹਿ ਕੇ ਬੰਦਗੀ ਕਰਾਂ। ਉਹਦੀ ਬਾਰਾਂ ਸਾਲ ਦੀ ਕੀਤੀ ਬੰਦਗੀ ਅਜਾਈਂ ਚਲੇ ਗਈ, ਕਿਉਂਕਿ ਨਿਆਂ ਮੰਗ ਲਿਆ ਗੁਰੂ ਕੋਲੋਂ। ਨਿਆਂ ਤੇ ਫਿਰ ਇਦਾਂ ਹੀ ਹੋਵੇਗਾ। ਪਰਮੇਸ਼ਰ ਨੇ ਵੀ ਨਿਆਂ ਕੀਤਾ। ਨਿਆਂ ਇਹੀ ਹੋਇਆ ਕਿ ਹੁਣ ਬਾਰਾਂ ਸਾਲ ਉਹ ਬੰਦਗੀ ਕਰੇਗਾ ਤੇ ਤੂੰ ਪੱਥਰ ਬਣੇਗਾ, ਤੇਰੇ ਉੱਤੇ ਬਹਿ ਕੇ ਸਿਰ ਤੇ ਬੰਦਗੀ ਕਰੇਗਾ।
ਉੱਥੇ ਉਹ ਬੱਕਰੀਆਂ ਚਰਾਉਣ ਵਾਲਾ ਵੀ ਪਹੁੰਚ ਗਿਆ। ਉਹਦੇ ਕੋਲੋਂ ਪੁੱਛਿਆ ਗਿਆ ਕਿ ਕੀ ਚਾਹੁੰਦਾ ਹੈ? ਕਹਿਣ ਲੱਗਾ, ਮਹਾਰਾਜ ਜੀ, ਮੈਂ ਤੇ ਔਗਣਾਂ ਦਾ ਭਰਿਆ ਹੋਇਆ ਪਾਪੀ ਹਾਂ। ਤੁਹਾਡੀ ਕਿਰਤ ਕਰਦਿਆਂ, ਨਾਮ ਜਪਦਿਆਂ ਵੀ ਮੇਰੇ ਕੋਲੋਂ ਬਹੁਤਾਤ ਭੁੱਲਾਂ ਗਲਤੀਆਂ ਹੋਈਆਂ ਨੇ। ਮੈਂ ਨਿਆਂ ਕਰਾਉਣ ਵਾਲਾ ਨਹੀਂ ਹਾਂ। ਮੈਂ ਜੇ ਨਿਆਂ ਕਰਾਵਾਂਗਾ ਤੇ ਬਖਸ਼ਿਆ ਨਹੀਂ ਜਾ ਸਕਦਾ। ਮੈਨੂੰ ਤੇ ਮਿਹਰ ਚਾਹੀਦੀ ਹੈ। ਪਰਮੇਸ਼ਰ, ਆਪਣਾ ਮਿਹਰ ਭਰਿਆ ਹੱਥ ਮੇਰੇ ਉੱਪਰ ਰੱਖੋ, ਜਿਹਦੀ ਮਿਹਰ ਦੇ ਨਾਲ ਮੇਰਾ ਪਾਰ ਉਤਾਰਾ ਹੋ ਸਕੇ। ਸਤਿਗੁਰੂ ਸਾਹਿਬ ਜੀਆਂ ਨੇ ਕਿਹਾ, ਚੱਲ ਠੀਕ ਹੈ, ਤੇਰੇ ਤੇ ਮਿਹਰ ਕੀਤੀ, ਤੈਨੂੰ ਮੁਕਤੀ ਦੀ ਦਾਤ ਬਖਸ਼ ਦਿੱਤੀ। ਹੁਣ ਜਦੋਂ ਪਰਮੇਸ਼ਰ ਮੁਕਤੀ ਦੀ ਦਾਤ ਬਖਸ਼ ਦਵੇ ਨਾ, ਫਿਰ ਕੀ ਹੁੰਦਾ ਹੈ? ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਸਾਡੇ ਕੀਤੇ ਹੋਏ ਪਾਪਾਂ ਦਾ ਵੀ ਲੇਖਾ ਮੁੱਕ ਜਾਂਦਾ ਹੈ ਜਦੋਂ ਗੁਰੂ ਨਾਨਕ ਸਾਹਿਬ ਜੀ ਸਾਡੀ ਬਾਂਹ ਫੜ ਲੈਂਦੇ ਨੇ। ਜਦੋਂ ਗੁਰੂ ਨਾਨਕ ਸਾਹਿਬ ਜੀ ਸਾਡਾ ਲੇਖਾ ਸਮਝ ਲੈਂਦੇ ਨੇ ਨਾ, ਮਿਹਰ ਕਰਦੇ ਨੇ, ਮਿਹਰ ਦੀ ਦਾਤ ਜਦੋਂ ਅਸੀਂ ਮੰਗਦੇ ਹਾਂ, ਫਿਰ ਮਹਾਰਾਜ ਕਹਿੰਦੇ, ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਇਸ ਕਰਕੇ ਕਦੇ ਵੀ ਨਿਆਂ ਦੇ ਚੱਕਰ 'ਚ ਨਹੀਂ ਪੈਣਾ। ਮਹਾਰਾਜ ਜੀਆਂ ਅੱਗੇ ਅਰਦਾਸ ਬੇਨਤੀ ਕਰਨੀ ਹੈ, ਭੁੱਲਾਂ ਬਖਸ਼ਾਉਣੀਆਂ ਨੇ। ਗੁਰੂ ਅੱਗੇ ਅਰਦਾਸ ਕਰੀਏ, ਮਹਾਰਾਜ ਜੀ ਸਾਡੇ ਤੇ ਰਹਿਮਤ ਕਰੋ, ਕਿਰਪਾ ਕਰੋ, ਸਾਨੂੰ ਬਖਸ਼ ਦਿਓ, ਮਿਹਰ ਕਰੋ। ਇਸ ਤਰ੍ਹਾਂ ਪਰਮੇਸ਼ਰ ਅੱਗੇ ਅਰਦਾਸ ਬੇਨਤੀ ਕਰਕੇ ਉਹ ਬੱਕਰੀਆਂ ਚਰਾਉਣ ਵਾਲੇ ਸਿੰਘ ਨੇ ਆਪਣੇ ਉੱਪਰ ਦਇਆ ਕਰਵਾਈ। ਮਹਾਰਾਜ ਜੀਆਂ ਅੱਗੇ ਜਾ ਕੇ ਅਰਦਾਸ ਬੇਨਤੀ ਕੀਤੀ, ਪਰਮੇਸ਼ਰ ਨੇ ਨਿਆਂ ਕੀਤਾ ਉਹ ਫਕੀਰ ਦੇ ਪਰਥਾਏ ਤੇ ਇਸ ਬੱਕਰੀਆਂ ਚਰਾਉਣ ਵਾਲੇ ਦੇ ਪਰਥਾਏ ਮਿਹਰ ਕੀਤੀ, ਮੁਕਤੀ ਦੀ ਦਾਤ ਦਿੱਤੀ। ਮਹਾਰਾਜ ਕਹਿੰਦੇ, ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਉਹ ਪਰਮੇਸ਼ਰ ਆਪਣਾ ਮੁੱਢ ਕਦੀਮਾਂ ਦਾ ਬਿਰਦ ਪਛਾਣਦਾ ਹੈ, ਸਾਡੀਆਂ ਗਲਤੀਆਂ ਨੂੰ ਨਹੀਂ ਵਿਚਾਰਦਾ।